ਤੇ ਬਾਬਿਓ, ਆਹ ਫੀਡ ਆ ਜੀ ਗੋਦਰੇਜ ਦੀ, ਜ਼ੀਰੋ ਨੰਬਰ ਫੀਡ ਆ। ਚੌਥਾ ਹਿੱਸਾ ਪਾਉਣਾ ਫੀਡ ਦਾ, ਚੌਥਾ ਹਿੱਸਾ ਪਾਉਣਾ ਫੀਡ ਦਾ, ਲਗਭਗ ਇੰਨਾ। ਸਾਰੇ ਨੂੰ ਕਰ ਦੇਣਾ ਮਿਕਸ। ਤੇ ਆਜੋ, ਤੁਹਾਨੂੰ ਹੁਣ ਪਾ ਕੇ ਵੀ ਦਿਖਾਣਾ ਹੈ ਮੈਂ ਕਿੱਦਾਂ ਪਾਈ ਦੀ ਤੇ ਕਿੰਨੀ ਕੁ ਪਾਣੀ ਹੈ। ਹਾਂਜੀ, ਕਿੱਦਾਂ ਜੀ ਮੇਰੇ ਸਾਰੇ ਵੀਰ, ਠੀਕ ਠਾਕ ਹੋ ਜੀ? ਚੜ੍ਹਦੀ ਕਲਾ ਜੋ ਜੀ। ਤੇ ਅੱਜ ਵੀਰਿਓ ਤੁਹਾਨੂੰ ਦੱਸਾਂਗੇ ਅਸੀਂ ਜਿਹੜੀ ਵੱਡੀਆਂ ਜੋੜੀਆਂ ਨੂੰ ਅਸੀਂ ਫੀਡ ਪਾਈ ਦੀ ਏ, ਜਿਹਨਾਂ ਬੱਚੇ ਬਹੁਤ ਵਧੀਆ ਪਲਦੇ ਆ ਤੇ ਕਬੂਤਰ ਦਾ ਵੀ ਜ਼ੋਰ ਘੱਟ ਲੱਗਦਾ ਏ। ਆਓ ਤੁਹਾਨੂੰ ਦਿਖਾਣਾ ਮੈਂ ਅੱਜ ਕਿਹੜੀ ਫੀਡ ਪਾਈ ਦੀ ਅਸੀਂ ਇਹਨਾਂ ਨੂੰ। ਤੇ ਬਾਬਿਓ, ਆਹ ਫੀਡ ਆ ਜੀ ਗੋਦਰੇਜ ਦੀ, ਜ਼ੀਰੋ ਨੰਬਰ ਫੀਡ ਆ, ਜਿਹੜੀ ਪੋਲਟਰੀ ਫਾਰਮ 'ਚ ਚੂਚਿਆਂ ਨੂੰ ਨਹੀਂ ਪਾਉਂਦੇ, ਛੋਟਿਆਂ ਨੂੰ, ਛੋਟੇ ਚੂਚਿਆਂ ਨੂੰ, ਉਹ ਫੀਡ ਆ ਇਹ ਜ਼ੀਰੋ ਨੰਬਰ। ਕਰੋ ਚੈੱਕ। ਇਹਦੇ ਬੱਚਿਆਂ ਨੂੰ ਬਹੁਤ ਫਾਇਦੇ ਆ ਜੀ। ਕਬੂਤਰ ਇੱਕ ਤੇ ਜ਼ੋਰ ਘੱਟ ਲੱਗਦਾ ਕਬੂਤਰ ਦਾ ਤੇ ਦੂਜਾ ਬੱਚੇ ਵਧੀਆ ਪਲਦੇ ਆ, ਫੁੱਲਦੇ ਬਹੁਤ ਆ ਇਹਦੇ ਨਾਲ। ਗੋਦਰੇਜ ਦੀ ਆ। ਹੁਣ ਤੁਹਾਨੂੰ ਮੈਂ ਦੱਸਦਾ ਕਿੰਨੇ 'ਚ ਕਿੰਨੀ ਇਹਨੂੰ ਮਿਕਸ ਕਰਨੀ ਆ। ਆ ਪਹਿਲਾਂ ਤੇ ਮੈਂ ਪਾ ਲਈ ਹੈ ਜਵੀ ਜਵੀ ਤੇ ਆਹ ਤੁਹਾਨੂੰ ਪਤਾ ਹੀ ਹੈ ਮਿਕਸ ਖੁਰਾਕ ਜਿਹੜੀ ਉੱਦਣ ਬਣਾਈ ਸੀ, ਤੁਸੀਂ ਦੇਖੀ ਹੋਣੀ ਸਾਰਿਆਂ ਨੇ। ਜਿਹੜੇ ਮੇਰੇ ਵੀਰ ਨੇ ਨਹੀਂ ਦੇਖੀ, ਉਹ ਪਿੱਛੇ ਵੀਡੀਓ ਜਾ ਕੇ ਦੇਖ ਸਕਦਾ ਚੈਨਲ ਉੱਤੇ। ਇੱਕ ਡੱਬਾ ਆਈ, ਲਗਭਗ ਕਿਲੋ ਦਾ ਡੱਬਾ ਹੈ। ਥੱਲੇ ਪਾਈ ਥੋੜੀ ਜਵੀ, ਉੱਤੇ ਪਾਤਾ ਇੱਕ ਡੱਬਾ ਮਿਕਸ ਖੁਰਾਕ ਦਾ। ਹੁਣ ਪਾਉਂਦੇ ਆ ਜੀ ਇਹਦਾ ਚੌਥਾ ਹਿੱਸਾ ਪਾਉਣਾ ਫੀਡ ਦਾ, ਚੌਥਾ ਹਿੱਸਾ ਪਾਉਣਾ ਫੀਡ ਦਾ, ਲਗਭਗ ਇੰਨਾ। ਸਾਰੇ ਨੂੰ ਕਰ ਦੇਣਾ ਮਿਕਸ। ਇੰਨੀ ਕੁ ਨੂੰ ਮਿਕਸ ਕਰਕੇ ਤੇ ਬਾਅਦ ਚ ਉਹਨਾਂ ਨੂੰ ਪਾ ਦੇਣੀ ਤੇ ਖਾ ਪੀ ਕੇ ਆਪੇ ਉਹਨਾਂ ਨੇ ਚੋਗਾ ਦੇ ਦੇਣਾ ਬੱਚਿਆਂ ਨੂੰ। ਤੇ ਆਜੋ, ਤੁਹਾਨੂੰ ਹੁਣ ਪਾ ਕੇ ਵੀ ਦਿਖਾਣਾ ਹੈ ਮੈਂ ਕਿੱਦਾਂ ਪਾਈ ਦੀ ਤੇ ਕਿੰਨੀ ਕੁ ਪਾਣੀ ਹੈ। ਲਓ ਜੀ ਮਿੱਤਰੋ, ਪਾਤੀ ਖੁਰਾਕ ਇਹਨਾਂ ਨੂੰ, ਵੱਡੀਆਂ ਜੋੜੀਆਂ ਨੂੰ। ਹੁਣ ਖਾਣਗੇ ਤੇ ਬੱਚਿਆਂ ਨੂੰ ਚੋਗਾ ਚੋਗਾ ਦੇਣਗੇ ਤੇ ਬੱਚੇ ਵਧੀਆ ਪਲਣਗੇ। ਬਾਕੀ ਪਿਛਲੀਆਂ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਹੋਣਾ ਹੈ, ਜਿਹੜੇ ਬੱਚੇ ਪਲਦੇ ਆ ਸਾਡੇ, ਚੈੱਕ ਕੀਤੇ ਹੀ ਹੋਣੇ। ਜਿਨ੍ਹਾਂ ਨਹੀਂ ਕੀਤਾ, ਉਹ ਜਾ ਕੇ ਪਿਛਲੀਆਂ ਵੀਡੀਓ ਦੇਖ ਸਕਦੇ ਆ। ਖੁਰਾਕ ਪਾਤੀ ਇਹਨਾਂ ਨੂੰ, ਹੁਣ ਇਹਨਾਂ ਨੂੰ ਰੱਖਦੇ ਆ ਵੱਡੇ ਜੋੜਿਆਂ ਨੂੰ। ਤੇ ਇੱਧਰ ਵੀਰੋ ਪਾਣੀ ਫੇਰ ਕਰ ਲਿਆ ਤਿਆਰ ਅੱਜ ਠੰਡ ਵਾਲਾ। ਜਿਨ੍ਹਾਂ ਨਹੀਂ ਦੇਖਿਆ, ਉਹ ਕੱਲ੍ਹ ਵਾਲੀ ਵੀਡੀਓ ਜਾ ਕੇ ਦੇਖ ਸਕਦਾ ਹੈ ਪਾਣੀ ਕਿੱਦਾਂ ਬਣਾਇਆ ਅਸੀਂ, ਕਿਉਂਕਿ ਠੰਡ ਬਹੁਤ ਹੈ ਤੇ ਪਾਣੀ ਜ਼ਰੂਰੀ ਹੈ ਹੁਣ। ਲਓ ਜੀ ਬਾਬਿਓ, ਰੱਖਤੇ ਦਾਣੇ ਇਹਨਾਂ ਨੂੰ ਇੱਧਰ ਤੇ ਇੱਧਰ ਇਹਨਾਂ ਨੂੰ ਵੀ ਰੱਖਤੇ ਆ। ਹੁਣ ਇਹ ਖਾ ਪੀ ਕੇ ਤੇ ਚੋਗਾ ਦੇਣਗੇ ਬੱਚਿਆਂ ਨੂੰ। ਬਾਕੀ ਤੁਹਾਨੂੰ ਬਰੀਡ ਦਿਖਾ ਦੇਣਾ ਮੈਂ ਇਹਨਾਂ ਕਿੱਦਾਂ ਦੀ ਹੁੰਦੀ ਸਾਡੇ ਇੱਥੇ।
ਚਲੋ ਜੀ, ਚੈੱਕ ਆ ਬੱਚੇ ਕਰੋ ਜੀ, ਆ ਵੀ ਦੋਵੇਂ ਚੈੱਕ, ਤੇ ਦੋ ਇੱਧਰ ਆ। ਜੋੜੀਆਂ ਤੋੜਤੀਆਂ ਏ ਹੁਣ, ਕਿਉਂਕਿ ਹੁਣ ਠੰਡ ਹੋਈ ਜਾਂਦੀ ਨਾ, ਤੇ ਹੁਣ ਬੱਚੇ ਠੰਡ ਨਾਲ ਜ਼ਿਆਦਾ ਮਰਦੇ ਆ, ਇਸ ਕਰਕੇ ਜੋੜੀਆਂ ਤੋੜ ਦਿੱਤੀਆਂ ਨੇ। ਬਾਕੀ ਤੁਸੀਂ ਪਿਛਲੀਆਂ ਵੀਡੀਓ ਜਾ ਕੇ ਬਾਕੀ ਪਿਛਲੇ ਬੱਚੇ ਦੇਖ ਸਕਦੇ ਹੋ, ਉਹਦਾ ਕੀ ਰਿਜ਼ਲਟ ਮਿਲਿਆ ਸਾਨੂੰ ਆ ਫੀਡ ਦਾ ਉਹਦੇ ਨਾਲ। ਚਲੋ ਜੀ, ਵੀਡੀਓ ਨੂੰ ਕਰਦੇ ਹਾਂ ਜੀ ਇੱਥੇ ਹੀ ਖਤਮ। ਮੇਰਾ ਵੀਰ ਚੈਨਲ ਕਰ ਲਿਓ ਸਬਸਕ੍ਰਾਈਬ ਆਪਣਾ, ਅੱਗੇ ਤੁਹਾਡੇ ਲਈ ਹੋਰ ਵਧੀਆ ਵੀਡੀਓ ਲੈ ਕੇ ਆਵਾਂਗੇ ਅਸੀਂ। ਓਕੇ ਜੀ ਮੇਰਾ ਵੀਰ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।